ਜਲੰਧਰ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਤੋਂ ਡੀਸੀ ਦਫ਼ਤਰ ਤੱਕ ਪੰਜਾਬ ਬਚਾਓ ਮੋਰਚਾ ਵੱਲੋਂ ਧਰਮ ਰੱਖਿਆ ਰੈਲੀ ਕੀਤੀ ਗਈ। ਧਰਮ ਰੱਖਿਆ ਰੈਲੀ ਲਈ ਸਾਰੇ ਧਰਮਾਂ ਨੂੰ ਹਾਰਦਿਕ ਸੱਦਾ ਦਿੱਤਾ ਗਿਆ, ਜਿਸ ਦਾ ਉਦੇਸ਼ ਧੋਖਾਧੜੀ, ਭਰਮਾਉਣ, ਲਾਲਚ ਜਾਂ ਜ਼ਬਰਦਸਤੀ ਦੁਆਰਾ ਗੈਰ ਕਾਨੂੰਨੀ ਧਾਰਮਿਕ ਪਰਿਵਰਤਨ ਬਾਰੇ ਜਨਤਕ ਜਾਗਰੂਕਤਾ ਲਿਆਉਣ ਨੂੰ ਲੈ ਕੇ ਰੈਲੀ ਕੀਤੀ ਜਾ ਰਹੀ ਸੀ, ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ ਅਤੇ ਉਹਨਾਂ ਨਾਲ ਕਾਫੀ ਬਹਿਸਬਾਜ਼ੀ ਵੀ ਹੋਈ ਅਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਕਿਹਾ ਗਿਆ ਜਲਦ ਤੋਂ ਜਲਦ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ।
ਉਹਨੂੰ ਕਚਹਿਰੀ ਲੈ ਕੇ ਗਏ, ਉਹ ਪਰਚਾ ਭੁਗਤਦਾ ਪਿਆ। ਜਿਹੜੇ ਕੈਂਸਰ ਦਾ ਇਲਾਜ ਹੱਥ ਮਾਰ ਕੇ, ਫੂਕ ਮਾਰ ਕੇ ਕਰੀ ਜਾਂਦੇ ਆ, ਉਹਨਾਂ ਤੇ ਪ੍ਰਸ਼ਾਸਨ ਮੌਨ ਕਿਉਂ ਹੈ? ਕਿਉਂ ਨਹੀਂ ਪਰਚਾ ਕਰਦੇ? ਅਸੀਂ ਦੇਖੋ, ਅਸੀਂ ਮੈਂ ਇੱਕ ਇੱਕ ਮੇਰੀ ਗੱਲ ਹੋਰ ਸੁਣੋ। ਬਿਲਕੁਲ, ਮੈਂ ਤੁਹਾਨੂੰ ਦੱਸਣਾ ਆਪਾਂ ਡੋਗਰਾ ਜੀ, ਦੇਖੋ ਤੁਹਾਨੂੰ ਮੈਂ ਗੱਲ ਦੱਸਾਂ, ਅਸੀਂ ਕੋਰ ਦਾ ਠੇਕਾ ਲਿਆ ਹੋਇਆ, ਤੁਸੀਂ ਕਾਪੀਰਾਈਟ ਕਰਾਇਆ, ਇਹ ਆਨਲਾਈਨ ਵੀਡੀਓ ਹੈ। ਤੁਸੀਂ ਦੱਸੋ ਅਸੀਂ ਭੜਕਾਉਣ ਵਾਲੀ ਗੱਲ ਕਰ ਰਹੇ ਹਾਂ ਕਿ ਉਹ ਕਰ ਰਹੇ ਹਾਂ? ਭਾਜੀ, ਇਹਨਾਂ ਦੇ ਮਿਨਿਸਟਰੀ ਦੇ ਬੰਦੇ ਨੇ, ਪੈਸਟਰ ਨੇ ਕਿਹਾ ਆਨਲਾਈਨ ਵੀਡੀਓ ਹੈ, ਤੁਸੀਂ ਕਹਿੰਦੇ ਠੇਕਾ ਲਿਆ, ਤੁਸੀਂ ਠੇਕਾ ਲਿਆ। ਨਹੀਂ ਨਹੀਂ, ਮੈਨੂੰ ਗੱਲ ਦੱਸੋ, ਅਸੀਂ ਕਹਿੰਦੇ ਆ ਧਰਮ ਬਦਲਣਾ ਸੰਵਿਧਾਨਿਕ ਹੱਕ ਹੈ, ਅਸੀਂ ਉਹਦੇ ਅਗੇਂਸਟ ਨਹੀਂ ਆ। ਮੈਂ ਸਭ ਤੋਂ ਪਹਿਲਾਂ ਸਾਰੇ ਮੀਡੀਆ ਦੀ ਹਾਜ਼ਰੀ 'ਚ ਮੈਂ ਕਹਿਣਾ ਚਾਹ ਰਿਹਾ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਇਨਕਲੂਡਿੰਗ ਕ੍ਰਿਸਚੀਅਨਿਟੀ। ਸਰ, ਕ੍ਰਿਸਚੀਅਨਿਟੀ ਦਾ, ਪਵਿੱਤਰ ਬਾਈਬਲ ਦਾ ਮੈਂ ਦਿਲੋਂ ਸਨਮਾਨ ਕਰਦਾ, ਠੀਕ ਹੈ ਨਾ? ਮੇਰੇ ਬੈਸਟ ਫਰੈਂਡ ਕਈ ਕ੍ਰਿਸਚੀਅਨਸ ਹੈਗੇ ਆ ਤੇ ਮੈਨੂੰ ਕ੍ਰਿਸਚੀਅਨਿਟੀ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੈ। ਇਹ ਕਈ ਜਿਹੜੇ ਪ੍ਰਾਈਵੇਟ ਲੋਕ ਹੈ, ਇਹ ਬੜੀ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਜੀ ਕ੍ਰਿਸਚੀਅਨਿਟੀ ਤੇ ਹਮਲਾ ਕੀਤਾ ਜਾ ਰਿਹਾ ਹੈ ਜਾਂ ਸਾਡੀ ਪਵਿੱਤਰ ਬਾਈਬਲ ਤੇ ਹਮਲਾ ਕੀਤਾ ਜਾ ਰਿਹਾ ਹੈ। ਐਦਾਂ ਦੀ ਕੋਈ ਵੀ ਗੱਲ ਨਹੀਂ ਹੈ। ਮੈਂ ਪਵਿੱਤਰ ਬਾਈਬਲ ਦਾ ਦਿਲੋਂ ਸਨਮਾਨ ਕਰਦਾ ਤੇ ਮੇਰਾ ਹਰ ਬੰਦਾ ਸਾਡੇ ਮੋਰਚੇ ਦਾ ਦਿਲੋਂ ਸਨਮਾਨ ਕਰਦਾ, ਲੇਕਿਨ ਅਸੀਂ ਪਖੰਡਵਾਦ ਦੇ ਖਿਲਾਫ ਹਾਂ, ਜਿਹੜਾ ਕਿ ਉਹਨੇ ਮੈਜਿਕ ਮਿਰੇਕਲ ਕਰ ਰਹੇ ਆ, ਜਿਹੜਾ ਪਖੰਡ ਕਰ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਿਹੜਾ ਆਪਾਂ ਕਹੀਏ ਅੰਧ ਵਿਸ਼ਵਾਸ ਫੈਲਾ ਰਹੇ ਆ, ਅਸੀਂ ਉਸ ਗੱਲ ਦੇ ਬਿਲਕੁਲ ਖਿਲਾਫ ਹਾਂ। ਉਹ ਕਿਸੇ ਵੀ ਧਰਮ ਦਾ ਪਾਰਟ ਨਹੀਂ ਹੈ।
ਫੈਮਿਲੀਜ਼ ਸਾਹਮਣੇ ਆਈਆਂ ਕੁਝ ਜਿਨ੍ਹਾਂ ਨੇ ਅ, ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਕਿ ਸਾਡਾ ਜਿਹੜਾ
ਸਾਨੂੰ ਦੇਖੋ, ਅਸੀਂ ਅਸੀਂ ਜਿਹੜਾ ਨੰਬਰ ਦਿੱਤਾ ਸੀਗਾ, ਉਸ ਤੇ ਸਾਨੂੰ ਬਹੁਤ ਕਾਲਸ ਆਈਆਂ। ਬੜੇ ਲੋਕਾਂ ਨੇ ਗੁੰਮਰਾਹ ਕਰਕੇ, ਕਿਸੇ ਨੂੰ ਫੁਸਲਾ ਕੇ ਲੋਕਾਂ ਦਾ ਧਰਮ ਜਿਹੜਾ ਬਦਲਿਆ, ਉਹ ਸਾਡੇ ਸੰਪਰਕ ਵਿੱਚ ਹੈ। ਬੜੇ ਲੋਕੀ ਆਪਣੇ ਧਰਮ ਵਿੱਚ ਵਾਪਸ ਵੀ ਆ ਗਏ ਹੈ। ਸਾਰਿਆਂ ਦੀ ਕਹਾਣੀ ਅਸੀਂ ਪਹਿਲਾਂ ਫੈਕਟ ਚੈੱਕ ਕਰ ਰਹੇ ਹਾਂ। ਫੈਕਟ ਚੈੱਕ ਕਰਨ ਤੋਂ ਬਾਅਦ ਹੀ ਅਸੀਂ ਮੀਡੀਆ ਅੱਗੇ ਸਾਰੇ ਬੰਦੇ ਬਿਠਾਵਾਂਗੇ ਤੇ ਸਾਰੀ ਜਿਹੜੀ ਅਸਲੀਅਤ ਦੇ ਬਾਹਰ ਲੈ ਕੇ ਆਵਾਂਗੇ।
ਮੇਰਾ ਸਰ ਇਹ ਵੀ ਚੀਜ਼ ਚੈੱਕ ਕਰਨੀ ਚਾਹੀਏ ਕਿ ਜਿਹੜੇ ਅ, ਤਾਜਪੁਰ ਚਰਚ ਹੈਗਾ ਜਾਂ ਖਾਂਬਰਾ ਚਰਚ ਹੈਗਾ, ਇੱਥੇ ਆਈਡੀ ਕਾਰਡਸ ਬਣਾਏ ਹੋਏ ਨੇ, ਆਈਡੀ ਕਾਰਡ ਦੇਖ ਕੇ ਹੀ ਅੰਦਰ ਜਾਣ ਦਿੱਤਾ ਹੈ, ਅਦਰਵਾਈਜ਼।
ਬਿਲਕੁਲ ਜੀ, ਐਸੀ ਕੀ ਛੁਪਾਉਣ ਦੀ ਗੱਲ ਹੈ? ਐਸੇ ਕਿਹੜਾ, ਮੈਨੂੰ ਦੱਸੋ ਕਿਹੜਾ ਰਿਲੀਜੀਅਸ ਇੰਸਟੀਟਿਊਸ਼ਨ ਹੈ ਜਿਹਦੇ ਦਰਵਾਜ਼ੇ ਖੁੱਲੇ ਨਹੀਂ ਹੁੰਦੇ? ਦਰਬਾਰ ਸਾਹਿਬ ਦੇ ਚਾਰੋਂ ਪਾਸੋਂ ਦਰਵਾਜ਼ੇ ਖੁੱਲੇ, ਕੋਈ ਬੰਦਾ ਕਿਸੇ ਜਾਤ ਦਾ, ਕਿਸੇ ਧਰਮ ਦਾ ਉੱਥੇ ਜਾ ਸਕਦਾ ਹੈ। ਕੋਈ ਤੁਹਾਡੀ ਆਈਡੀ ਨਹੀਂ ਚੈੱਕ ਕਰਦਾ, ਕੋਈ ਤੁਹਾਡਾ ਨਾਮ ਨਹੀਂ ਪੁੱਛਦਾ, ਕੋਈ ਤੁਹਾਡਾ ਧਰਮ ਨਹੀਂ ਪੁੱਛਦਾ। ਇਹਨਾਂ ਨੇ ਕੀ ਛੁਪਾਉਣਾ ਜੋ ਉਹਨਾਂ ਦੀਆਂ ਇੰਨੀਆਂ ਉੱਚੀਆਂ ਉੱਚੀਆਂ ਦੀਵਾਰਾਂ, ਇੰਨੇ ਵੱਡੇ ਵੱਡੇ ਗੇਟ ਆ, ਬਾਊਂਸਰ ਖੜੇ ਆ, ਸਿਕਿਉਰਿਟੀ ਗਾਰਡ ਚੈੱਕ ਕਰਦੇ ਆ।
ਕੀ ਲੋੜ ਹੈ ਇਸ ਗੱਲ ਦੀ? ਉਹ ਆਪ ਹੀ ਚੀਜ਼ ਸ਼ੋਅ ਕਰਦੀ ਹੈ, ਇਹਨਾਂ ਨੇ ਆਪਣੀ ਜਿਹੜੀ ਇਨਫੋਰਮੇਸ਼ਨ ਬਾਹਰ ਨਹੀਂ ਜਾਣਾ ਚਾਹੁੰਦੇ।
ਪ੍ਰਾਈਵੇਟ ਮੀਡੀਆ ਨੂੰ ਤਾਂ ਅੰਦਰ ਆਉਣ ਦੀ ਅ, ਬਿਲਕੁਲ ਉਹਨਾਂ ਕੋਲ ਹੈ ਹੀ ਨਹੀਂ ਨਾ, ਪ੍ਰਾਈਵੇਟ ਮੀਡੀਆ ਤਾਂ ਜਾ ਹੀ ਨਹੀਂ ਸਕਦੀ।
ਨਹੀਂ ਨਹੀਂ, ਕਿਉਂ?
ਇਹਨਾਂ ਦਾ ਆਪਣਾ ਮੀਡੀਆ।
ਉਹ ਵੀ ਇਹ ਇਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ ਕਿ ਤੁਸੀਂ ਕੀ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੋਕਾਂ ਨੂੰ ਕੀ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਮੀਡੀਆ ਕਿਉਂ ਨਹੀਂ ਅਲਾਉਡ ਅੰਦਰ?
ਲੱਗਦਾ
ਜਿਹੜੀ ਕੋਈ ਗਤੀਵਿਧੀ ਹੋ ਰਹੀ ਹੈ, ਤੁਸੀਂ ਕਿਉਂ ਨਹੀਂ ਲੋਕਾਂ ਨੂੰ ਦੇਖਣ ਦਿੰਦੇ?
ਪਰ ਲੱਗਦਾ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਇਹ ਚੀਜ਼ਾਂ ਕਰਕੇ ਇਹਨਾਂ ਦੇ ਵੱਲੋਂ।
ਦੇਖੋ, ਪੰਜਾਬ ਦਾ ਮਾਹੌਲ ਜੀ, ਅਸੀਂ ਤਾਂ ਪੰਜਾਬ ਦਾ ਮਾਹੌਲ ਠੀਕ ਕਰਨ ਨੂੰ ਆਏ ਹਾਂ। ਪੰਜਾਬ ਦਾ ਮਾਹੌਲ ਆਲਰੇਡੀ ਖਰਾਬ ਹੋ ਚੁੱਕਾ ਹੈ, ਇਹ ਕੋਈ ਅ, ਖਰਾਬ ਹੋਣ ਵਾਲੀ ਗੱਲ ਨਹੀਂ ਰਹੀ, ਹੋ ਚੁੱਕਾ ਹੈ। ਜਿੱਥੇ ਦੇਖੋ ਇੰਨਾ ਅੰਧ ਵਿਸ਼ਵਾਸ, ਇੰਨੀ ਕਲੀਅਰਲੀ।
ਵਾਰਦਾਤਾਂ ਵੀ ਵਧੀਆਂ ਨਜ਼ਰ ਆ ਰਹੀ ਜਲੰਧਰ ਦੇ ਵਿੱਚ ਜੀ, ਵਾਰਦਾਤਾਂ ਵੀ ਬਹੁਤ ਵਧੀਆਂ
ਹਾਂਜੀ,
ਗੁਰ- ਗੁਰਦੁਆਰਾ ਸਿੰਘ
ਜਲੰਧਰ ਦੇ ਵਿੱਚ।
ਵਾਰਦਾਤਾਂ ਭਾਜੀ ਸਾਰੀਆਂ ਵਧੀਆਂ ਨਜ਼ਰ ਆ ਰਹੀਆਂ, ਬਟ ਆਪਾਂ ਜਿਹੜਾ ਪੰਜਾਬ ਬਚਾਓ ਮੋਰਚਾ ਹੈ, ਅਸੀਂ ਇਹਦੀ ਸਟਾਰਟ ਕੀਤੀ ਹੈ।
ਸਭਾ ਮਾਡਲ ਟਾਊਨ
ਜਿਹੜਾ ਇਲੀਗਲ ਧਰਮ ਕਨਵਰਜਨ ਹੋ ਰਹੀ ਹੈ by enticement, by fraud, by coercion, ਕਿਸੇ ਨੂੰ ਲਿਓਰ ਕਰਕੇ ਗਲਤ ਇਨਫੋਰਮੇਸ਼ਨ ਦੇ ਕੇ, ਅਸੀਂ ਉਸ ਗੱਲ ਦੇ ਖਿਲਾਫ ਹਾਂ। ਤੇ ਮੈਂ ਦੁਬਾਰਾ ਕਹਿ ਰਿਹਾ, ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ, ਅਸੀਂ ਸਾਰੇ ਆਮ ਇਨਸਾਨ ਹਾਂ।
ਡੀਸੀ ਦਫ਼ਤਰ ਤੱਕ ਪੁਲਿਸ ਪ੍ਰਸ਼ਾਸਨ
We are all law abiding secular citizens, but ਆਪਾਂ ਪਖੰਡਵਾਦ ਦੇ ਖਿਲਾਫ ਹਾਂ।
ਹੁਣ ਤੁਸੀਂ ਜਿਹੜਾ ਮੰਗ ਪੱਤਰ ਦੇ ਰਹੇ ਹੋ ਡੀਸੀ ਸਾਹਿਬ ਨੂੰ ਜਾਂ ਇਹ ਪ੍ਰਸ਼ਾਸਨ ਨੂੰ, ਉਹਦੇ ਵਿੱਚ ਕੀ ਕੁਝ ਲਿਖਿਆ ਗਿਆ, ਲੋਕ ਦੇਖ ਰਹੇ ਨੇ ਤੁਹਾਨੂੰ?
ਜਾਣਾ ਇਹਨਾਂ ਨੇ ਪਰ ਹਜੇ ਮੰਗ ਪੱਤਰ ਇੱਥੇ ਲੈਣ ਲੱਗੇ ਆ।
ਦੇਖੋ, ਸਾਡੇ ਮਾਨਯੋਗ ਡੋਗਰਾ ਸਾਹਿਬ ਜੀ, ਇਹਨਾਂ ਨੇ ਇਨੀਸ਼ੀਏਟਿਵ ਲਿਆ। ਇਹ ਕਹਿੰਦੇ ਤੁਹਾਨੂੰ ਉੱਥੇ ਆਉਣ ਦੀ ਲੋੜ ਨਹੀਂ, ਮੈਂ ਤੁਹਾਡੇ ਕੋਲ ਆਉਣਾ ਤਾਂ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਹੋਏ। ਡੋਗਰਾ ਸਾਹਿਬ ਜੀ ਦੀ ਮੈਂ ਬੜੀ ਮੈਂ ਇਹਨਾਂ ਨੂੰ ਬਹੁਤ thanks ਕਰਦਾ।
ਧੰਨਵਾਦ ਕਰਦੇ ਆ ਜੀ ਡੋਗਰਾ ਸਾਹਿਬ ਦਾ ਇੱਥੇ ਆਉਣ ਤੇ।
ਇਹ ਆਪਣੇ ਤੁਹਾਨੂੰ ਪਤਾ ਜਲੰਧਰ ਵਿੱਚ ਪਿਛਲੇ ਦਿਨਾਂ ਵਾਰਦਾਤ ਕਰਕੇ ਪੁਲਿਸ ਸਾਰੀ ਬਹੁਤ ਬਿਜ਼ੀ ਹੈ ਤੇ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਹੈ। ਇਹਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਦਿੱਤਾ, ਜਿਹੜੀਆਂ ਵੀ ਗੱਲਾਂ ਮੈਂ ਇਸ ਵਿੱਚ ਦੱਸੀਆਂ, ਜਿਹੜੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹ ਸਾਰੀਆਂ ਗੱਲਾਂ ਇਸ ਮੰਗ ਪੱਤਰ ਵਿੱਚ ਲਿਖੀਆਂ। ਇਹਦਾ ਡਰਾਫਟ ਮੈਂ ਜਿਹੜਾ ਮੀਡੀਆ ਨੂੰ ਵੀ ਦੇ ਦਾਂਗਾ ਤੇ ਮੇਰਾ ਸਾਰੇ ਮੀਡੀਆ ਵਾਲਿਆਂ ਨੂੰ ਰਿਕੁਐਸਟ ਹੈ, ਅੱਜ ਛੱਬੀ ਗਿਆਰਾਂ ਤਰੀਕ ਹੈ, ਤੁਹਾਡੇ ਸਾਹਮਣੇ ਆਪਾਂ ਪੁਲਿਸ ਨੂੰ ਮੈਮੋਰੈਂਡਮ ਦਿੱਤਾ ਹੈ ਤੇ ਤੁਸੀਂ ਹਰ ਹਫਤੇ ਇਹਨਾਂ ਨੂੰ ਪੁੱਛੋ ਇਸ ਤੇ ਕੀ ਐਕਸ਼ਨ ਲਿਆ ਗਿਆ।
ਡੋਗਰਾ ਸਾਹਿਬ ਨੂੰ ਕਰ ਲਓ ਮਾਈਕ।
ਚਲੋ, ਜਿਹੜੇ ਹੈਗੇ ਵਿੱਚ ਵਿੱਚ ਕੁਐਸਚਨ ਜਿਹੜੇ ਲੱਗੇ ਹੈਗੇ ਆ, ਅਸੀਂ ਸੀਐਮ ਸਾਹਿਬ ਨੂੰ ਔਰ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਜਿਹੜਾ ਇੱਥੇ ਨੋਟਿੰਗ ਲਾ ਕੇ ਅਸੀਂ ਇਹ ਭੇਜ ਦੇਵਾਂਗੇ। ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਹੋਈਆਂ, ਉਹ ਦੇ
ਤੇ ਜਿਹੜੀ ਇਹ ਕਾਰਵਾਈ ਜਿੱਦਾਂ ਅ, ਦੱਸਿਆ ਗਿਆ ਇਹਨਾਂ ਵੱਲੋਂ ਵੀ ਚਰਚ ਵੱਲੋਂ ਜਿਹੜੀਆਂ ਕਨਵਰਜਨ ਕੀਤੀ ਜਾ ਰਹੀ ਹੀਲਿੰਗ ਲੈ ਕੇ, ਉਸ ਨੂੰ ਜੇ ਕਿ- ਕਿਸ ਤਰ੍ਹਾਂ ਦੇਖਦੇ ਹੋ ਸਰ?
ਕੋਈ ਨਹੀਂ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ, ਕਿਹਨਾਂ ਦਾ ਕੀਤੀ, ਸਾਨੂੰ ਕੋਈ ਪ੍ਰੂਫ ਦਊਗੇ ਤਾਂ ਆਪਾਂ ਚੈੱਕ ਕਰ ਲਾਂਗੇ।
ਕਿਉਂਕਿ ਜਿਹੜੀ ਤਾਜਪੁਰ ਚਰਚ ਦੇ ਵਿੱਚ ਮਿਨਿਸਟਰੀ ਚੱਲਦੀ ਪਈ ਸੀਗੀ ਅ, ਬਜਿੰਦਰ ਸਿੰਘ ਵਾਲੀ, ਉਹਨੂੰ ਤਾਂ ਕਾਫੀ ਸਮਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ, ਹਾਲੇ ਜੇਲ੍ਹ ਦੇ ਵਿੱਚ ਹੈ ਉਹ ਜੇ।
ਚਲੋ, ਇਹਦੇ ਬਾਰੇ ਮੈਨੂੰ ਇਹੋ ਜਿਹਾ ਇੰਨਾ ਪਤਾ ਨਹੀਂ ਹੈ। ਫਿਰ ਵੀ ਅਸੀਂ ਜੋ ਵੀ ਇਹਨਾਂ ਨੇ ਮੰਗਾਂ ਸਾਰੀਆਂ ਲਿਖੀਆਂ, ਉਹਦੇ ਅਸੀਂ ਵੈਰੀਫਾਈ ਕੇ ਹੋ ਕੇ ਜਿਹੜੀ ਕੋਈ ਕਾਰਵਾਈ ਕਾਰਵਾਈ
ਰੈਲੀ ਰੈਲੀ ਨਹੀਂ ਕਰਨ ਦਿੱਤੀ ਗਈ, ਕਿ ਪਰਮਿਸ਼ਨ ਦਾ ਕੋਈ ਇਸ਼ੂ ਸੀਗਾ, ਕੀ ਕਾਰਨ ਕੀ ਸੀਗਾ?
ਇਹਨਾਂ ਨੇ ਇੱਕ ਮਾਰਚ ਕੱਢਣਾ ਸੀ ਡੀਸੀ ਸਾਹਿਬ ਤੱਕ।
ਨਹੀਂ, ਚਲੋ ਅਸੀਂ ਸਾਡੇ ਭਰਾ ਆ ਸਾਰੇ, ਇਦਾਂ ਦੀ ਕੋਈ ਗੱਲ ਨਹੀਂ ਆ। ਇਹਨਾਂ ਨੂੰ ਇਹਨਾਂ ਨੇ ਆਉਣਾ ਸੀ, ਲੋਕ ਪਬਲਿਕ ਟ੍ਰੈਫਿਕ ਦਾ ਸਮੱਸਿਆ ਸੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਕਹਿੰਦੇ ਇੱਥੇ ਆ ਜਾਂਦੇ।
ਇੱਕ ਮਿੰਟ ਮੇਰੇ ਵੀਰ,
ਮੈਂ ਕਿਹਾ ਇੱਥੇ ਆ ਕੇ ਲੈ ਲਓ। ਇਹਨਾਂ ਨੇ ਚੱਲ ਕੇ ਆਉਣਾ ਸੀ, ਅਸੀਂ ਚੱਲ ਕੇ ਇਹਨਾਂ ਕੋਲ ਆ ਗਏ ਇੱਥੇ ਇੱਥੇ ਮੰਗ ਪੱਤਰ ਲੈ ਲਿਆ ਇਹਨਾਂ ਦੇ ਕੋਲੋਂ ਤੇ ਜਿਹੜੀਆਂ ਮੰਗਾਂ ਸੀ ਨੋਟਿੰਗ ਲਾ ਕੇ ਸੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਭੇਜ।
ਇਹ ਇਹ ਚ ਮੰਗਾਂ ਕੀ ਕੀ ਲਿਖੀਆਂ ਗਈਆਂ? ਚਰਚ ਨੂੰ ਲੈ ਕੇ ਲਿਖੀ ਗਈ ਹੈ ਜਾਂ ਹੋਰ ਕੋਈ ਮੁੱਦੇ ਵੀ ਹੈਗੇ?
ਉਹਦੇ ਵਿੱਚ ਅਲੱਗ-ਅਲੱਗ ਧਰਮਾਂ ਦੀਆਂ ਲਿਖੀਆਂ ਗਈਆਂ, ਉਹ ਅਸੀਂ ਬਾਹਰ ਚੈੱਕ ਕਰਕੇ ਪਤਾ
ਇਹ ਸਾਰੀਆਂ ਕਨਵਰਜਨ ਦੇ ਸੰਬੰਧੀ ਹੈ।
ਉਹ ਚੈੱਕ ਕਰ ਲੈਂਦੇ ਸਾਰੀਆਂ ਅਸੀਂ, ਕੀ ਕੀ ਹੈਗੀਆਂ, ਉਹ ਜੈਨੂਅਨ ਮੰਗਾਂ ਇਹਨਾਂ ਦੀਆਂ, ਦੇਖ ਲੈਂਦੇ। Thank.
ਠੀਕ।